ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਅੱਜ ਆਪਾਂ ਬਾਹਲਾ ਲੰਮੀਆਂ ਚੌੜੀਆਂ ਗੱਲਾਂ ਨਹੀਂ ਕਰਨੀਆਂ, ਕਿਉਂਕਿ ਕਣਕਾਂ ਦਾ ਸੀਜ਼ਨ ਹੋਣ ਕਰਕੇ ਨਾ ਲਾਈਟ ਬਹੁਤ ਜ਼ਿਆਦਾ ਜਾਂਦੀ ਆ, ਤੇ ਫਟਾਫਟ ਸੂਟ ਨੂੰ ਕੱਟਣ ਦੀ ਕੋਸ਼ਿਸ਼ ਕਰਾਂਗੇ। ਲੈਨਿੰਗ ਵਾਲਾ ਸੂਟ ਆ, ਉੱਪਰੋਂ ਛਾਤੀ ਭੈਣ ਦੀ ਹੈਗੀ ਹੈਗੀ ਸਾਢੇ ਤੇਈ ਇੰਚ ਤੇ ਕਮਰ ਹੈਗੀ ਹੈਗੀ ਸਵਾ ਇੱਕੀ ਇੰਚ। ਇਹ ਮੈਂ ਨਾਪ ਵੀ ਨਾਲ ਪਾ ਦੂੰਗਾ ਤੇ ਫਟਾਫਟ ਆਪਾਂ ਕਟਾਈ ਸ਼ੁਰੂ ਕਰ ਦਈਏ, ਕਿਉਂਕਿ ਜਿੰਨਾ ਚਿਰ ਲਾਈਟ ਰਹੂਗੀ ਆਪਣਾ ਸੂਟ ਕੱਟਿਆ ਜਾਊਗਾ। ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਨੇ ਸੂਟ ਕੱਟਣ ਲੱਗਿਆਗੇ। ਲਾਈਨਿੰਗ ਵਾਲਾ ਸੂਟ ਹੈਗਾ। ਲੰਬਾਈ ਜਿਹੜੀ ਹੈਗੀ ਇਹਨਾਂ ਦੀ ਉਹ ਤਰਤਾਲੀ ਇੰਚ ਆ, ਮੈਂ ਸਵਾ ਛਿਆਲੀ ਤੇ ਲਾਇਆ ਹੋਇਆ ਹੈਗਾ। ਤਰਤਾਲੀ ਇੱਥੋਂ ਆਪਾਂ ਲਾਵਾਂਗੇ ਸਾਢੇ ਤਰਤਾਲੀ, ਅੱਧਾ ਇੰਚ ਸਿਲਾਈ ਦੇ ਵਿੱਚ ਆਊਗਾ। ਬਾਕੀ ਕਿੰਨਾ ਬਚ ਗਿਆ ਆਪਾਂ ਉਹ ਦੇਖ ਲੈਂਦੇ ਨੀਚੇ। ਪੌਣੇ ਤਿੰਨ, ਇੱਥੇ ਆਪਾਂ ਲਾਵਾਂਗੇ ਨਿਸ਼ਾਨ ਪੌਣੇ ਤਿੰਨ ਤੇ ਲੰਬਾਈ ਦਾ, ਠੀਕ ਆ। ਇਹ ਸੂਟ ਦੇ ਪਾਈਪਿੰਗ ਕੱਢਣੀ ਹੈ, ਤਾਂ ਕਰਕੇ ਮੈਂ ਤੇਈ ਹਿੱਪ ਆ ਤੇ ਚਾਰ ਇੰਚ ਵੱਧ ਲਿਆ ਹੋਇਆ ਕੱਪੜਾ। ਦੇਖੋ ਤੇਈ ਤੇ ਚਾਰ ਸਤਾਈ, ਕੰਨੀ ਕੱਢਦੇ ਹੁੰਦੇ ਹਮੇਸ਼ਾ ਹੀ ਆਪਾਂ ਹਨਾ, ਉਹ ਲਾਜ਼ਮੀ ਕੱਢਾਂਗੇ। ਤੇਈ ਤੇ ਚਾਰ ਸਤਾਈ। ਆਹ ਚੀਜ਼ ਮੈਂ ਜਿਹੜੀ ਤੁਹਾਨੂੰ ਦੱਸਦਾ ਹੁੰਦਾ ਵੀ ਤੀਰਾ ਜਿਵੇਂ ਇਹਨਾਂ ਦਾ ਉਹ ਸਾਢੇ ਤੇਰਾਂ ਇਸ ਭੈਣ ਦਾ ਤੀਰਾ, ਤਾਂ ਮੈਂ ਇੱਥੋਂ ਕਿੰਨਾ ਰੱਖਿਆ ਚੌਦਾਂ, ਨੀਚੇ ਨੂੰ ਕਿੰਨਾ ਰੱਖਿਆ ਮੈਂ ਛੇ ਇੰਚ, ਕਿਉਂਕਿ ਆਹ ਚੀਜ਼ ਕਿੰਨਾ ਦੇਖੋ ਵੱਡਾ ਹੋ ਗਿਆ ਹਨਾ ਹਿੱਸਾ। ਸਾਢੇ ਤੇਈ ਇੰਚ ਹੋਣ ਕਰਕੇ ਨਾ ਇੱਥੋਂ ਆਹ ਚੀਜ਼ ਮਿਲ ਲਿਆ ਕਰੋ। ਆਹ ਦੇ ਕਈ ਭੈਣਾਂ ਦੇ ਫੋਨ ਆਉਂਦੇ ਮੋਢਾ ਕਿੰਨਾ ਪਾਈਏ ਹਨਾ, ਆਹ ਦੇਖੋ ਵੀਹ ਮੋਢਾ ਹੋਇਆ ਪਿਆ ਹੁਣੀ ਇਹਦਾ, ਤੇ ਆਪਾਂ ਨੂੰ ਵੀਹ ਤਿਆਰ ਚਾਹੀਦਾ। ਆਪਾਂ ਕੈਂਚੀ ਨੂੰ ਉੱਪਰਲੇ ਪਾਸੇ ਰੱਖ ਕੇ ਕੱਟਾਂਗੇ। ਆਹ ਦੇਖੋ ਮੈਂ ਲਾਲ ਨਿਸ਼ਾਨ ਲਾ ਦਿੰਦਾ, ਐਵੇਂ ਕੱਟਿਆ ਕਰੋ, ਠੀਕ ਆ। ਮੋਢੇ ਨੂੰ ਛੋਟਾ ਕਰ ਲਿਆ ਕਰੋ ਜਦੋਂ ਆਪਣੀ ਆਹ ਚੀਜ਼ ਵੱਡੀ ਹੋ ਜਾਂਦੀ ਹੈ, ਤੀਰਾ ਘਟ ਜਾਂਦਾ ਨਾ, ਤਾਂ ਮੋਢਾ ਆਟੋਮੈਟਿਕਲੀ ਆਪਣਾ ਵੱਡਾ ਹੋ ਜਾਂਦਾ। ਸਾਈਡ ਸਿਲਾਈ ਹੈ ਜਿਹੜੀ ਉਹ ਮੇਰੀ ਮਿਣੀ ਹੋਈ ਆ, ਉਹ ਹੈਗੀ ਪੰਦਰਾਂ ਇੰਚ। ਆਪਾਂ ਇੱਥੋਂ ਲਾਵਾਂਗੇ ਨਿਸ਼ਾਨ ਸੋਲਾਂ ਤੇ। ਆਹ ਲਓ। ਜੇ ਕਿਸੇ ਚੀਜ਼ ਦੀ ਨਾ ਸਮਝਿਓ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਠੀਕ ਆ। ਅੱਜ ਮੈਂ ਫਟਾਫਟ ਕੱਟੂੰਗਾ ਕਿਉਂਕਿ ਲਾਈਟ ਜਾਣ ਵਾਲੀ ਹੈ, ਨਾਲ ਨਾਲ ਨਾ ਫਟਾਫਟ ਤੁਹਾਨੂੰ ਦੱਸੀ ਚੱਲੂਗਾ। ਜਿਹੜੀ ਚੀਜ਼ ਮੈਥੋਂ ਦੱਸਣ ਕੰਨੋਂ ਰਹਿ ਗਈ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਪੁੱਛ ਲਿਓ। ਟੱਕਾਂ ਦੇ ਉੱਪਰ ਆਪਾਂ ਨੇ ਇਸੇ ਤਰ੍ਹਾਂ ਹੀ ਟੱਕ ਲਾ ਦੇਣਾ। ਸਟੈਪਲਾਈਜ਼ਰ ਚੱਕ ਲਓ ਫਟਾਫਟ। ਹਾਂ, ਇਹਦਾ ਸਟੈਪ ਕਰ, ਆਪਾਂ ਨਾਲ ਨਾਲ ਨਾ ਸਟੈਪ ਕਰਦੇ ਹੁੰਦੇ ਹੋ ਤਾਂ ਉਹ ਨਾਲ ਨਾਲ ਸਟੈਪ ਕਰੀ ਚੱਲਾਂਗੇ, ਕਿਉਂਕਿ ਲਾਈਨਿੰਗ ਲਾਉਣੀ ਆ ਆਪਾਂ ਇਸ ਸੂਟ ਦੇ। ਮੈਂ ਲਾਲ ਨਿਸ਼ਾਨ ਦੇ ਉੱਪਰ ਉੱਪਰ ਕੱਟੂਗਾ, ਮੋਢਾ ਜ਼ਿਆਦਾ ਵੱਡਾ ਨਾ ਹੋਵੇ, ਠੀਕ ਆ। ਇੱਥੋਂ ਵੀ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਟੱਕਾਂ ਦੇ ਉੱਪਰ ਆਪਾਂ ਟੱਕ ਲਾਵਾਂਗੇ। ਇਹ ਚੀਜ਼ ਯਾਦ ਰੱਖਣੀ ਹੈ, ਜਿਹੜੀਆਂ ਭੈਣਾਂ ਮੋਢਾ ਸੱਤ ਪਾਉਂਦੀਆਂ ਨਾ, ਇਹਨਾਂ ਇਸ ਭੈਣ ਦੇ ਨਾਪ ਦੇਖ ਕੇ ਤੁਸੀਂ ਛੇ ਇੰਚ ਪਾਇਆ ਕਰੋ, ਠੀਕ ਆ। ਆਪਾਂ ਇਹਨੂੰ ਇਸੇ ਤਰ੍ਹਾਂ ਹੀ ਸਾਈਡ ਤੇ ਰੱਖ ਦਿੰਦੇ ਹਾਂ। ਵੈਸੇ ਇੱਕ ਵਾਰੀ ਫਟਾਫਟ ਗਰਮ ਤੇ ਲਾ ਲਓ। ਕੱਲ ਵੀ ਵੀਡੀਓ ਨਹੀਂ ਪਈ ਲਾਈਟ ਨਾ ਹੋਣ ਕਰਕੇ। ਅੱਜ ਮੈਂ ਸੋਚਿਆ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ, ਜੇ ਲਾਈਟ ਚਲੀ ਗਈ ਜਿੰਨੀ ਵੀ ਵੀਡੀਓ ਬਣੀ ਆਪਾਂ ਉਨੀ ਚੜਾ ਦਾਂਗੇ, ਠੀਕ ਆ।
ਫੁੱਲਾਂ ਦਾ ਧਿਆਨ ਰੱਖਿਆ ਕਰੋ, ਬਸ ਉੱਪਰ ਨੂੰ ਜਾਣੀ ਚਾਹੀਦੀ ਹੈ ਇਹ ਚੀਜ਼ ਲਾਜ਼ਮੀ। ਜਿਹੜੀਆਂ ਨਵੀਆਂ ਭੈਣਾਂ ਸਿੱਖਦੀਆਂ ਉਹਨਾਂ ਵਾਸਤੇ ਜ਼ਰੂਰੀ ਆ, ਜਿਹੜੀਆਂ ਪੁਰਾਣੀਆਂ ਸਿੱਖੀਆਂ ਹੋਈਆਂ ਉਹਨੂੰ ਪਤਾ ਹੀ ਆ ਹਨਾ ਵੀ ਫੁੱਲ ਉੱਪਰ ਨੂੰ ਜਾਣੇ ਚਾਹੀਦੇ ਸਾਰੇ। ਲਓ ਇੰਚੀ ਟੇਪ ਦੇ ਦਿਓ ਮੇਰਾ। ਹਾਂਜੀ, ਦੁਬਾਰੇ ਫਿਰ ਆਪਾਂ ਜਿੰਨਾ ਇੱਥੋਂ ਹੈਗਾ ਨਾ ਉਨਾ ਹੀ ਸਹੀ ਕਰ ਲਾਂਗੇ। ਆਹ ਕਿੰਨਾ ਸਤਾਈ ਤੋਂ ਵੀ ਇੱਕ ਸੂਤ ਵੱਧ ਆ। ਚਲੋ ਇੱਥੋਂ ਫੜੋ, ਇੱਥੋਂ ਨਾ। ਹਾਂ, ਲੈਨਿੰਗ ਵਾਲਾ ਸੂਟ ਤਕਰੀਬਨ ਤਕਰੀਬਨ ਨਾ ਸਾਰਾ ਪ੍ਰੈਸ ਮਾਰ ਮਾਰ ਕੇ ਕੱਟਣਾ ਪੈਂਦਾ। ਹਾਂ, ਅਠਾਈ, ਅਠਾਈ ਤੇ ਅਠਾਈ। ਬਸ ਆਹ ਕਰੀਜ਼ ਲਾਜ਼ਮੀ ਬਣਾਇਆ ਕਰੋ, ਇਹਨਾਂ ਨਾਲ ਤਾਂ ਆਪਣੇ ਪਲੇਟਾਂ ਦੇ ਨਿਸ਼ਾਨ ਬਿਲਕੁਲ ਸਹੀ ਲੱਗਦੇ, ਨਾਲੇ ਫਿਟਿੰਗ ਦਾ ਪੂਰਾ ਵੀ ਫਰਕ ਨਹੀਂ ਪੈਂਦਾ ਹਨਾ। ਜਿਹੜੀ ਬਾਹਰ ਘਾਟ ਹੋ ਗਈ ਉਹ ਤਾਂ ਨਿਕਲ ਜੂਗੀ ਆਪਦੇ ਆਪ। ਆ ਜਿਹੜੇ ਮਾੜੇ ਮਾੜੇ ਵਾਲ ਆ ਇਹ ਬਾਅਦ ਚ ਖੁੱਲ੍ਹ ਜਾਂਦੇ, ਜੇ ਆਪਾਂ ਪਹਿਲਾਂ ਪ੍ਰੈਸ ਨਹੀਂ ਮਾਰਦੇ ਨਾ, ਬਾਅਦ 'ਚ ਜਦੋਂ ਪ੍ਰੈਸ ਮਾਰਾਂਗੇ ਫਿਰ ਇਹ ਵਾਲ ਖੁੱਲ੍ਹ ਜਾਂਦੇ ਆ, ਤਾਂ ਕਰਕੇ ਪੂਰੀ ਗਰਮ ਕਰਕੇ ਪ੍ਰੈਸ ਇਹ ਵਾਲਾਂ ਦੇ ਉੱਪਰ ਮਾਰਦੇ ਆ। ਦੇਖੋ ਕਿੰਨੇ ਵਾਲ ਖੁੱਲ੍ਹ ਰਹੇ ਕੱਪੜਾ, ਹੁਣ ਤੁਸੀਂ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਜਦੋਂ ਮੈਂ ਇਹਦੇ ਉੱਪਰ ਨਾ ਦੂਜਾ ਪੱਲਾ ਰੱਖੂੰਗਾ। ਇੱਕ ਤਾਂ ਪਹਿਲਾਂ ਪ੍ਰੈਸ ਮਾਰ ਲਿਆ ਕਰੋ ਸਾਰਾ ਕੱਪੜਾ ਖੋਲ੍ਹ ਕੇ, ਉਹ ਲਾਜ਼ਮੀ ਹੁੰਦਾ ਗਾ। ਸਾਰਾ ਕੱਪੜਾ ਖੋਲ੍ਹ ਕੇ ਮੇਰੀ ਪਹਿਲਾਂ ਹੀ ਪ੍ਰੈਸ ਮਾਰੀ ਹੋਈ ਆ ਤੇ ਹੁਣ ਵੀ ਆਪਾਂ ਦੁਬਾਰੇ ਨਾਲ ਨਾਲ ਪ੍ਰੈਸ ਮਾਰ ਕੇ ਕੱਟ ਰਹੇ ਹਾਂ। ਉਧਰੋਂ ਨਾਲ ਨਾਲ ਨਾ ਫੜੀ ਚੱਲੋ। ਹਾਂ, ਇਸ ਤਰ੍ਹਾਂ ਨਾ ਇੱਕ ਕੋਲੇ ਲਾ ਲਿਆ ਕਰੋ ਨਾਲ ਨਾ, ਕਿਸੇ ਭੈਣ ਨੂੰ ਹੋਰ ਕੋਲੇ ਜਾਂ ਬੱਚੇ ਨੂੰ ਕੋਲੇ ਹਨਾ, ਤਾਂ ਕਿ ਹਿੱਲੇ ਨਾ ਸੂਟ। ਜਿੰਨਾ ਟਾਈਮ ਹੀ ਸਾਨੂੰ ਲੱਗਦਾ ਉਨਾ ਹੀ ਟਾਈਮ ਤੁਹਾਨੂੰ ਲੱਗਦਾ ਭੈਣੋ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ, ਕਾਹਲ ਨਹੀਂ ਕਰਨੀ, ਕਿਉਂਕਿ ਆਪਣੇ ਸੂਟ ਦੀ ਫਿਟਿੰਗ ਦੇ ਵੱਲ ਧਿਆਨ ਦੇਣਾ, ਪੂਰੀ ਫਿਟਿੰਗ ਆਉਣੀ ਚਾਹੀਦੀ ਹੁੰਦੀ ਆਪਾਂ ਨੂੰ ਹਨਾ। ਇੱਕ ਸੂਤ ਦਾ ਵੀ ਇੱਧਰੋਂ ਫਰਕ ਨਾ ਪਊ ਪੈਣ ਦਿਆ ਕਰੋ। ਇੱਧਰ ਵੀ ਹੱਥ ਰੱਖ ਲਓ ਇੱਕ ਉੱਪਰ। ਹਾਂ, ਲਓ ਜੀ, ਨਾਪ ਮੈਂ ਸਾਰਾ ਨਾਲ ਨਾ ਪਾ ਦੂੰਗਾ, ਉਹ ਦੇਖ ਕੇ ਤੁਸੀਂ ਸੂਟ ਕੱਟ ਸਕਦੇ ਹੋ ਹਨਾ। ਲਓ ਜੀ, ਕਣਕਾਂ ਦੀ ਵਾਢੀ ਹੋਣ ਕਰਕੇ ਹੁਣ ਬਹੁਤ ਲਾਈਟ ਘੱਟ ਆਇਆ ਕਰੂ, ਨੇ ਇਸ ਵਾਰੀ ਕੰਮ ਕੱਟਣਾ ਪਿਆ ਕਰੂਗਾ। ਹੋ ਸਕਦਾ ਕਈ ਵਾਰੀ ਵੀਡੀਓ ਨਹੀਂ ਪੈਂਦੀ ਹਨਾ, ਜਾਂ ਕਿਸੇ ਭੈਣ ਦਾ ਫੋਨ ਨਹੀਂ ਚੱਕਿਆ ਜਾਂਦਾ ਤਾਂ ਗੁੱਸਾ ਨਹੀਂ ਕਰਨਾ ਕਿਸੇ ਨੇ ਵੀ। ਜਿਵੇਂ ਹੁਣ ਆਪਾਂ ਵੀਡੀਓ ਬਣਾ ਰਹੇ ਹਾਂ, ਨਾਲ ਨਾਲ ਮੇਰਾ ਫੋਨ ਵੀ ਬੰਦ ਹੁੰਦਾ, ਕਈ ਵਾਰੀ ਸ਼ਾਮ ਨੂੰ ਬੰਦ ਕਰਨਾ ਪੈਂਦਾ ਹਨਾ। ਹਲੋ, ਇੱਥੋਂ ਆਪਾਂ ਨੇ ਬਾਹਲਾ ਜ਼ਿਆਦਾ ਨਹੀਂ ਰੱਖਣਾ, ਕਿਉਂਕਿ ਗਲਾ ਇਹਨਾਂ ਦਾ ਪਿਛਲਾ ਵੀ ਡੀਪ ਹੀ ਆ, ਸਾਢੇ ਸੱਤ ਗਲਾ ਹੈਗਾ। ਆਹ ਚੀਜ਼ ਫਿਰ ਬਾਹਲੀ ਨਹੀਂ ਰੱਖਣੀ ਹੁੰਦੀ, ਕਿਉਂਕਿ ਗਲਾ ਹੀ ਫੈਲ ਜਾਂਦਾ, ਬਹੁਤ ਵੱਡਾ ਹੋ ਜਾਂਦਾ ਹੈਗਾ। ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡਾ ਗਲਾ ਪਿੱਛੇ ਨੂੰ ਜਾਂਦਾ, ਉਹ ਪੌਣਾ ਇੰਚ ਇੱਥੋਂ ਇਸ ਤਰ੍ਹਾਂ ਚੱਕ ਲਿਆ ਕਰੋ, ਠੀਕ ਹੈ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਇੱਕ ਮੋਢਾ ਛੋਟਾ ਰੱਖਣਾ, ਇਹ ਇੱਕ ਦੋ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਨੂੰ ਜਾਂਦਾ ਉਹਨਾਂ ਦੇ।
ਇੱਕ ਦੋ ਚੀਜ਼ਾਂ ਮੇਰੇ ਹੋਰ ਯਾਦ ਆ ਰਹੀਆਂ, ਤੁਹਾਡੇ ਕਮੈਂਟ ਪੜ੍ਹੇ ਸੀ ਮੈਂ, ਹੌਲੀ ਹੌਲੀ ਫਿਰ ਭੁੱਲ ਜਾਂਦੇ ਹਨਾ, ਜਿਵੇਂ ਜਿਵੇਂ ਯਾਦ ਆਈ ਮੈਨੂੰ ਉਵੇਂ ਉਵੇਂ ਜਵਾਬ ਜਵਾਬ ਦੇਈ ਜਾਂਦਾ ਗਾ। ਵੀ ਆਹ ਜਿਹੜਾ ਗਲਾ ਥੋੜਾ ਪਿੱਛੇ ਨੂੰ ਜਾਂਦਾ, ਉਹ ਬੈਕ ਤੋਂ ਪੌਣਾ ਇੰਚ ਜਾਂ ਇੱਕ ਇੰਚ ਤੱਕ ਘੱਟ ਕਰ ਲੈਣਾ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਆਪਾਂ ਨੇ ਪੌਣਾ ਇੰਚ ਬੈਕ ਵੱਧ ਕਰਤੀ, ਮੋਢਾ ਹੋਰ ਛੋਟਾ ਕਰ ਲਿਆ ਕਰੋ, ਠੀਕ ਆ। ਇਹ ਚੀਜ਼ ਦਾ ਵੀ ਲਾਜ਼ਮੀ ਧਿਆਨ ਰੱਖਿਆ ਕਰੋ। ਆਪਾਂ ਇਹਨਾਂ ਦੇ ਸਰੀਰ ਥੋੜਾ ਜਿਹਾ ਭਾਰਾ ਹੈਗਾ ਤੇ ਇਹਨਾਂ ਦੇ ਬੈਕ ਪੱਲਾ ਮੈਂ ਥੋੜਾ ਜਿਹਾ ਚੱਕ ਦਿੰਦਾ, ਜ਼ਿਆਦਾ ਨਹੀਂ ਆਪਾਂ ਚੱਕ ਦਿੰਦੇ, ਤਾਂ ਥੋੜਾ ਹੀ ਹੈਗਾ। ਵੈਸੇ ਜਿਹੜੇ ਸਾਡੇ ਸੂਟ ਬਣੇ ਹੁੰਦੇ ਆ ਉਹਨਾਂ ਦੇ ਗਲੇ ਪਿੱਛੇ ਨੂੰ ਨਹੀਂ ਜਾਂਦੇ। ਇੱਥੋਂ ਆਪਾਂ ਸਾਈਡ ਤੋਂ ਹਲਕਾ ਹਲਕਾ ਚੱਕਾਂਗੇ ਇਸ ਤਰ੍ਹਾਂ। ਲਓ ਜੀ, ਆਹ ਟੱਕਾਂ ਦੇ ਵਿੱਚ ਆਪਾਂ ਉਸੇ ਤਰ੍ਹਾਂ ਟੱਕ ਲਾ ਦਾਂਗੇ। ਆਹ ਚੀਜ਼ ਦਾ ਦੁਬਾਰੇ ਫਿਰ ਮੈਂ ਤੁਹਾਨੂੰ ਦੱਸਦਾ, ਇੱਕ ਵਾਰੀ ਛੇ ਇੰਚ ਪਾਉਣਾਗਾ ਜੇ ਆਹ ਚੀਜ਼ ਵੱਧ ਹੋਵੇ ਨਾ। ਸਾਢੇ ਤੇਈ ਆ ਇਹਨਾਂ ਦੀ ਉੱਪਰੋਂ ਛਾਤੀ ਤੇ ਤੀਰਾ ਹੈਗਾ ਸਾਢੇ ਤੇਰਾਂ ਇੰਚ। ਆਲੋ ਸਿੰਗਲ ਸਿੰਗਲ ਪੱਲਾ ਮੈਂ ਕਰ ਦਿੰਦਾ, ਇੱਕ ਪਾਸੇ ਲਾਈਨਿੰਗ ਕੱਟੀ ਜਾਣਗੇ ਨਾਲ ਨਾਲ। ਆਪਾਂ ਇੱਧਰ ਸੂਟ ਤੇ ਧਿਆਨ ਰੱਖਣਾ ਤੁਸੀਂ। ਚੱਕ ਲਾਈਨਿੰਗ ਜ਼ਰੂਰ, ਜਿਹੜੀਆਂ ਭੈਣਾਂ ਸਸਤੀ ਲੈਂਦੀਆਂ ਉਹ ਵਧੀਆ ਲਿਆ ਕਰੋ, ਕਿਉਂਕਿ ਲਾਈਨਿੰਗ ਦੇ ਨਾਲ ਹੀ ਸੂਟ ਆ। ਇੱਕ ਸੱਚ ਇਹਨਾਂ ਦੇ ਹੋਰ ਚੀਜ਼ ਤੁਹਾਨੂੰ ਮੈਂ ਦੱਸਣੀ ਸੀ, ਇਹਨਾਂ ਦੀ ਜਿਹੜੀ ਬਾਂਹ ਉਹ ਕਾਫ ਵਾਲੀ, ਜਿਵੇਂ ਅੱਜ ਕੱਲ੍ਹ ਚੱਲਦੀਆਂ ਨਾ ਬਾਹਾਂ ਕਾਫ ਵਾਲੀਆਂ, ਉਹ ਆਪਾਂ ਇੱਕ ਇੰਚ ਘੱਟ ਰੱਖ ਕੇ ਕੱਟਾਂਗੇ। ਪਹਿਲਾਂ ਇਧਰੋਂ ਬਾਂਹ ਕੱਟ ਲਈਏ, ਠੀਕ ਹੈ। ਜਿੰਨੀ ਵੀਡੀਓ ਵੀ ਬਣ ਗਈ ਲਾਈਟ ਹੋਣ ਤੇ ਉਨੀ ਪਾ ਦਾਂਗੇ ਆਪਾਂ। ਲਓ ਜੀ, ਮੋਢਾ ਇਹਨਾਂ ਦਾ ਹੈਗਾ ਵੀਹ ਇੰਚ ਬਾਂਹ ਦਾ। ਸਾਰਾ ਨਾਪ ਦੀ ਵੀਡੀਓ ਮੈਂ ਪਾਈ ਸੀਗੀ ਪਰਸੋਂ ਵਾਲੇ ਹਨਾ ਟੌਪਿਕ ਦੇ ਵਿੱਚ, ਜਾ ਕੇ ਦੇਖ ਲਓ, ਇਸ ਸੂਟ ਦੀ ਨਾਪ ਦੀ ਵੀਡੀਓ ਪਾਈ ਹੋਈ ਹੈ। ਆਪਣੇ ਵਾਲੇ ਚੈਨਲ ਦੀ ਨਾਪ ਦੀ ਵੀਡੀਓ ਪਾਈ ਹੋਈ ਹੈ Gill Dress Designer ਵਾਲੇ ਤੇ। ਇਸੇ ਸੂਟ ਦੀ ਮੈਂ ਤੁਹਾਨੂੰ ਨਾਲ ਵਾਅਦਾ ਕੀਤਾ ਸੀ ਵੀ ਇਹ ਸੂਟ ਆਪਾਂ ਕਟਿੰਗ ਵੀ ਪਾਵਾਂਗੇ ਹਨਾ। ਲਾਈਟ ਨਾ ਹੋਣ ਕਰਕੇ ਥੋੜੀ ਦਿੱਕਤ ਜ਼ਿਆਦਾ ਆਉਂਦੀ ਆ। ਆਹ ਵਾਲ ਵਗੈਰਾ ਸਾਰੇ ਇਸੇ ਤਰ੍ਹਾਂ ਹੀ ਕੱਢ ਲਿਆ ਕਰੋ ਹਨਾ, ਪੂਰਾ ਚੰਗੀ ਤਰ੍ਹਾਂ ਨਾ। ਕੱਪੜਾ ਸਿੱਧਾ ਹੋਏ ਦੇ ਨਾਲ ਤਾਂ ਨਾਲੇ ਆਹ ਵਿੱਚੋਂ ਵਾਲ ਨਿਕਲ ਜਾਂਦੇ ਆ, ਫਿਰ ਬਾਅਦ ਚ ਫਰਕ ਨਹੀਂ ਪੈਂਦਾ ਗਾ। ਬਾਂਹ ਕਈ ਵਾਰੀ ਖੁੱਲੀ ਪੜੀ ਹੋਈ ਨੇ ਕੂਹਣੀ ਨਾ, ਉਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਇੱਕ ਵਾਰੀ ਰੋਕ ਲਾ ਹਨਾ, ਬਾਂਹ ਆਪਾਂ ਇੱਕ ਵਾਰੀ ਸੈੱਟ ਕਰ ਲਾਂਗੇ ਇਹਨਾਂ ਦੀ ਚੰਗੀ ਤਰ੍ਹਾਂ। ਰੇਸ਼ੇ ਸਾਰੇ ਉੱਪਰ ਨੂੰ ਜਾ ਰਹੇ ਫੁੱਲ। ਤੇ ਮੋਢਾ ਵੀਹ ਇੰਚ ਹੈ ਇਸ ਭੈਣ ਦਾ, ਮੋਢਾ ਜਿਹੜਾ ਹੈਗਾ ਉਹ ਵੀਹ ਇੰਚ ਆ। ਆਪਣੇ ਕੋਲੇ ਕੱਪੜਾ ਹੈਗਾ ਸਾਢੇ ਇੱਕੀ। ਇੱਕ ਵਾਰੀ ਪੱਖਾ ਬੰਦ ਕਰ ਦਈਏ ਨਾ, ਕੱਪੜਾ ਉੱਡਦਾ ਹੈਗਾ।
ਹਾਂਜੀ।
ਚਲੋ ਇਸ ਤਰ੍ਹਾਂ ਮੋੜ ਲੈਣਾ ਆਪਾਂ। ਆਪਾਂ ਇਸ ਸੂਟ ਦੇ ਨਾ ਕਫ ਲਾਉਣੇ ਬਾਂਹ ਦੇ ਅੱਗੇ, ਉਹ ਚੀਜ਼ ਦਾ ਧਿਆਨ ਰੱਖਣਾ। ਚੰਗੀ ਤਰ੍ਹਾਂ ਚਾਰੇ ਲੜ ਸੈੱਟ ਕਰਕੇ ਫਿਰ ਆਪਾਂ ਪ੍ਰੈਸ ਦੇ ਨਾਲ ਕਰੀਬ ਪਾਵਾਂਗੇ ਸੈਂਟਰ 'ਚ। ਆਹ ਚੀਜ਼ ਨਾ ਐਂ ਟੋਹ ਕੇ ਦੇਖ ਲਿਆ ਕਰੋ, ਇੱਥੇ ਤੱਕ ਸਹੀ ਆ ਰਹੀ ਹੈ ਨਾ। ਹੁਣ ਆਪਾਂ ਪ੍ਰੈਸ ਦੇ ਨਾਲ ਨਾਲ ਉਹਦੇ ਕਰੀਬ ਪਾ ਲਾਂਗੇ। ਹਾਂ, ਕਰੀਜ਼ ਦੇ ਦੋ ਫਾਇਦੇ ਹੁੰਦੇ, ਇੱਕ ਤਾਂ ਲਾਈਨਿੰਗ ਕੱਟਣ ਵੇਲੇ ਸੌਖਾ ਹੋ ਜਾਂਦਾ ਆਪਾਂ ਨੂੰ, ਹਨਾ, ਨਾਲੇ ਕੋਈ ਬਲ ਛਾਲ ਹੁੰਦਾ ਉਹ ਨਿਕਲ ਜਾਂਦਾ ਸਾਰਾ ਇੱਕ ਪਾਸੇ ਬਾਅਦ ਘੱਟ। ਹਾਂ, ਇੱਥੇ ਤੱਕ ਕਰੀਬ ਪੈ ਗਈ ਆਪਣੀ। ਹੁਣ ਬਾਂਹ ਇਹਨਾਂ ਦੀ ਹੈਗੀ ਆ ਸਾਢੇ ਵੀਹ, ਸਾਢੇ ਵੀਹ ਇੰਚ ਬਾਂਹ, ਆਪਾਂ ਲਾਵਾਂਗੇ ਨਿਸ਼ਾਨ ਸਾਢੇ ਉੱਨੀ ਤੇ। ਇੱਥੋਂ ਥੋੜ੍ਹਾ ਵੱਧ ਛੱਡ ਲੈਂਦੇ ਹਾਂ ਸਾਢੇ ਉੱਨੀ ਤੋਂ, ਸਾਢੇ ਉੱਨੀ ਦੇ ਨਿਸ਼ਾਨ ਲਾਇਆ ਆਪਾਂ। ਮੂਹਰੇ ਆਪਾਂ ਇਹਨਾਂ ਦੇ ਕਫ ਲਾਵਾਂਗੇ। ਲਓ ਜੀ, ਤਾਂ ਜਿਹੜਾ ਕਫ ਲਾਉਣਾ ਇਹਨਾਂ ਦੇ ਸਾਢੇ ਅੱਠ ਇੰਚ ਆ, ਇੰਨਾ ਕਫ ਲੱਗੂ ਸਵਾ ਚਾਰ, ਹਨਾ। ਤਾਂ ਮਾਰਜਨ ਰੱਖਾਂਗੇ ਆਪਾਂ ਲਗਭਗ ਸੱਤ ਇੰਚ, ਸੱਤ ਸਵਾ ਸੱਤ ਰੱਖ ਲੈਂਦੇ ਹਾਂ, ਉਹਦੇ ਵਿੱਚ ਬਰੀਕ ਬਰੀਕ ਬਲ ਪਾਵਾਂਗੇ, ਠੀਕ ਆ। ਕੂਹਣੀ ਹੈਗੀ ਇਸ ਭੈਣ ਦੀ ਸਵਾ ਚੌਦਾਂ, ਆਹ ਹੋ ਗਈ ਕੂਹਣੀ ਸਵਾ ਚੌਦਾਂ, ਵਿੱਚ ਆਪਾਂ ਰੱਖਾਂਗੇ ਮਾਰਜਨ। ਆਹ ਇਧਰੋਂ ਆਪਾਂ ਰੱਖਾਂਗੇ ਡੇਢ ਇੰਚ, ਬਾਕੀ ਕੱਛ ਦੇ ਵਿੱਚ ਹੀ ਰੱਖ ਲਾਂਗੇ ਮਾਰਜਨ ਨਾ, ਖੁੱਲ੍ਹਾ ਪੀੜਾ ਕਰਨਾ। ਹੁਣ ਇੱਥੋਂ ਐਵੇਂ ਐਵੇਂ ਸ਼ੇਪ ਦੇ ਦੇਣੀ ਹੈ। ਲਓ ਜੀ, ਇੱਕ ਵਾਰੀ ਫਿਰ ਚੈੱਕ ਕਰ ਲਈਏ। ਸਾਢੇ ਵੀਹ ਬਾਂਹ ਆਪਾਂ ਹਲਕਾ ਜਿਹਾ ਵੱਧ ਹੀ ਰੱਖਾਂਗੇ, ਠੀਕ ਆ। ਪੂਰਾ ਪੂਰਾ ਪੀਸ ਆਪਾਂ ਇਹਦਾ ਕੱਟ ਲਾਂਗੇ। ਥੋੜ੍ਹਾ ਮੈਂ ਵੱਧ ਰੱਖ ਰਿਹਾ, ਕਈ ਵਾਰੀ ਕਫ ਨਾ ਪਤਲੇ ਲਵਾ ਲੈਂਦਾ ਉਹਦਾ, ਫਿਰ ਉਹ ਚੀਜ਼ ਦਾ ਧਿਆਨ ਰੱਖਣਾ ਆਪਾਂ। ਲਓ ਜੀ, ਉੱਪਰੋਂ ਇਹਦੀ ਸ਼ੇਪ ਆਪਾਂ ਉਵੇਂ ਦੇ ਦਾਂਗੇ। ਬਾਹਾਂ ਵੀ ਸਾਈਡ ਤੇ ਰੱਖ ਦਾਂਗੇ ਇੱਕ ਵਾਰੀ। ਹੁਣ ਆਪਾਂ ਕੱਟਾਂਗੇ ਸਲਵਾਰ। ਸਭ ਤੋਂ ਪਹਿਲਾਂ ਸਲਵਾਰ ਦੇ ਫੱਟੇ ਕੱਟਣੇ ਆ। ਸਲਵਾਰ ਦੀ ਜਿਹੜੀ ਲੰਬਾਈ ਹੈਗੀ ਆ ਇਹਨਾਂ ਦੀ ਉਹ ਪੈਂਤੀ ਇੰਚ ਆ, ਠੀਕ ਆ। ਮੂਹਰੀ ਹੈਗੀ ਚੌਦਾਂ ਇੰਚ। ਤੇ ਆਪਾਂ ਜਿਹੜਾ ਕੁੜਤੀ ਦੇ ਨਾਲੋਂ ਕੱਪੜਾ ਲਿਆ ਗਾ ਲਾਈਨਿੰਗ ਦਾ, ਪਹਿਲਾਂ ਉਹ ਮਿਣਾਂਗੇ ਵੀ ਕਿੰਨਾ ਆਪਣੇ ਕੋਲੇ, ਫਿਰ ਆਪਾਂ ਉਹਦੇ ਹਿਸਾਬ ਦੇ ਨਾਲ ਮਿਣ ਕੇ ਤੁਹਾਨੂੰ ਮੈਂ ਦੱਸੂਗਾ ਵੀ ਆਹ ਚੀਜ਼ ਆਹ ਚੀਜ਼ ਨਾ ਮਿਣ ਲਿਆ ਕਰੋ।
ਵੀ ਕਿੰਨੀ ਰਹਿ ਰਹੀ ਹੈ ਨਾ। ਆ ਬਾਰਾਂ ਨਾ ਆਪਾਂ ਸਾਢੇ ਗਿਆਰਾਂ ਇੰਚ ਪਾਵਾਂਗੇ। ਆਹ ਚੀਜ਼ ਜਿਹੜਾ ਕੁੜਤੀ ਨਾਲ ਲੈਨਿੰਗ ਵਾਲਾ ਕੱਪੜਾ ਲਿਆ, ਇਹਨੂੰ ਲਾਜ਼ਮੀ ਮਿਣ ਕੇ ਕੱਟਿਆ ਕਰੋ। ਆਹ ਦੇਖੋ, ਇਹ ਬਾਰਾਂ ਆਪਾਂ ਲਗਭਗ ਸਾਢੇ ਗਿਆਰਾਂ ਦਾ ਪੀਸ ਪਾਵਾਂਗੇ ਚੌੜਾ, ਠੀਕ ਆ। ਤਾਂ ਹੀ ਤੁਹਾਨੂੰ ਕਹਿੰਦੇ ਨੇ ਲਾਈਨਿੰਗ ਵਧੀਆ ਲਿਆ ਕਰੋ, ਜਿਹੜੀ ਲਾਈਨਿੰਗ ਹਲਕੀ ਹੁੰਦੀ ਹੈ ਨਾ ਉਹ ਘੱਟ ਜਾਂਦੀ ਮੱਲੋ ਮੱਲੀ। ਹਾਂ, ਇਸ ਤਰ੍ਹਾਂ ਫੀਤਾ ਮੈਂ ਛੇ ਇੰਚ ਕੱਢੂੰਗਾ ਬੈਲਟ ਦਾ ਉੱਪਰ। ਸਲਵਾਰ ਦੀ ਲੰਬਾਈ ਕਿੰਨੀ ਹੈ? ਪੈਂਤੀ। ਆਪਾਂ ਰੱਖਾਂਗੇ ਪੈਂਤੀ ਤੇ ਤਿੰਨ ਅਠੱਤੀ, ਉਨਤਾਲੀ ਇੰਚ। ਮੈਂ ਇੱਕ ਇੰਚ ਵੱਧ ਲਾਉਣਾ ਹੁੰਦਾ ਹਮੇਸ਼ਾ। ਮੂਹਰਲੇ ਪਾਸੋਂ ਆਪਾਂ ਚੱਕਾਂਗੇ, ਇਹ ਆ ਇਸ ਤਰ੍ਹਾਂ ਘੁਮਾ ਲਿਆ। ਇੱਕ ਵਾਰੀ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਈਏ, ਫਿਰ ਪ੍ਰੈਸ ਮਾਰਾਂਗੇ। ਫੀਤਾ ਦੁਬਾਰੇ ਫਿਰ ਮੈਂ ਕੱਢੂੰਗਾ ਛੇ ਇੰਚ, ਪੈਂਤੀ ਤੇ ਅਠੱਤੀ, ਉਨਤਾਲੀ, ਠੀਕ ਹੈ ਜੀ। ਇਹਦੇ ਉੱਪਰ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਸੈੱਟ ਕਰ ਲੈਂਦੇ ਆਪਾਂ। ਕਿੰਨੀ ਬਾਅਦ ਘਾਟ ਹੋਊਗੀ ਸਾਰੀ ਨਿਕਲ ਜੂ। ਹੁਣ ਵੱਧ ਤੋਂ ਵੱਧ ਕੱਪੜੇ ਤੇ ਬਣਾਉਣ ਵੇਲੇ ਪ੍ਰੈਸ ਮਾਰਿਆ ਕਰੋ ਤੇ ਕੱਟਣ ਵੇਲੇ ਵੀ, ਠੀਕ ਆ। ਹਾਂ, ਕਿਸੇ ਵੀ ਚੀਜ਼ ਦੀ ਅੱਜ ਥੋੜੀ ਵੀਡੀਓ ਜਲਦੀ ਜੀ ਬਣਾਈ ਹੈ, ਨਾ ਸਮਝ ਆਈ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸ ਦਿਓ ਹਨਾ। ਫਿਰ ਮੈਂ ਦੁਬਾਰੇ ਕੋਈ ਜਦੋਂ ਲਾਈਟ ਟਿਕ ਗਈ ਤਾਂ ਪੂਰੀ ਫੁੱਲ ਵੀਡੀਓ ਦੁਬਾਰੇ ਆਪਾਂ ਬਣਾ ਲਾਂਗੇ ਇਸ ਨਾਪ ਦੀ। ਚਲੋ ਆਪਾਂ ਇੱਥੇ ਇੱਕ ਵਾਰੀ ਕਰੀਬ ਬਣਾ ਲਈ। ਪੌਂਚੇ ਜਿਹੜੇ ਆਪਾਂ ਮਿਣੇ ਆ ਫੱਟੇ, ਉਹ ਚੌੜੇ ਘੱਟ ਪਾਵਾਂਗੇ ਹਨਾ। ਇੱਕ ਆਪਾਂ ਫੁੱਲ ਘੁਮਾਉਣੇ ਤੇ ਤੁਹਾਨੂੰ ਯਾਦ ਹੀ ਹੋਣਾ, ਇੱਧਰਲਾ ਪਾਸਾ ਇੱਧਰੋਂ ਬਾਅਦ ਚ ਕਰ ਲਾਂਗੇ ਆਪਾਂ। ਪਹਿਲਾਂ ਨਾਲਾ ਤੇ ਫੱਟੇ ਕੱਢ ਲਈਏ। ਇੱਥੋਂ ਕੰਨੀ ਛੱਡ ਕੇ ਆਪਾਂ ਰੱਖਾਂਗੇ ਸਾਢੇ ਗਿਆਰਾਂ ਇੰਚ, ਇੱਥੋਂ ਵੀ ਸਾਢੇ ਗਿਆਰਾਂ, ਇੱਥੋਂ ਵੀ ਸਾਢੇ ਗਿਆਰਾਂ, ਠੀਕ ਆ। ਜਿਹੜੀ ਜਿਹੜੀ ਚੀਜ਼ ਦੀ ਸਮਝ ਆ ਗਈ ਉਹ ਵੀ ਠੀਕ ਹੈ, ਜਿਹੜੀ ਚੀਜ਼ ਦੀ ਨਾ ਸਮਝ ਆਈ ਉਹ ਬਾਅਦ ਚ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਓ। ਫਿਰ ਮੈਂ ਦੁਬਾਰੇ ਜੇ ਕਿਸੇ ਭਾਈ ਨੂੰ ਜ਼ਿਆਦਾ ਕੋਈ ਦਿੱਕਤ ਆ ਉਹ ਮੈਨੂੰ ਫੋਨ ਵੀ ਕਰ ਸਕਦੇ ਹੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਹੀ ਕੱਟੂਗਾ, ਠੀਕ ਆ। ਇਸੇ ਤਰ੍ਹਾਂ ਹੀ ਕੰਨੀ ਕੱਢ ਦਾਂਗੇ ਆਪਾਂ। ਬਹੁਤ ਵੀਡੀਓ ਅੱਜ ਮੁਸ਼ਕਲ ਨਾਲ ਬਣੀ ਹੈਗੀ ਹਨਾ, ਜਿੰਨੀ ਕੁ ਵੀ ਬਣੀ ਹੈ ਨਾ, ਵਿੱਚ ਦੀ ਕੋਈ ਨਾਪ ਦੇਣਾ ਆ ਗਿਆ ਸੀਗਾ, ਉਧਰੋਂ ਲਾਈਟ ਵੀ ਆਪਾਂ ਨੂੰ ਪੂਰੀ ਪੂਰੀ ਮਿਲੂਗੀ ਅੱਜ। ਆ ਲਓ, ਹੁਣ ਮੈਂ ਇਹਨੂੰ ਫੁੱਲਾਂ ਨੂੰ ਘੁਮਾ ਲੂੰਗਾ। ਸਾਰੇ ਫੁੱਲ ਆਪਾਂ ਨੇ ਇੱਕ ਪਾਸੇ ਉੱਪਰ ਨੂੰ ਕਰਤੇ, ਠੀਕ ਆ। ਜਿੰਨਾ ਆਪਾਂ ਨੇ ਵੱਧ ਲਾਇਆ ਉਹ ਆਪਾਂ ਗੋਲਾਈ ਪਾਵਾਂਗੇ। ਮੂਹਰੇ ਵੀ ਸਲਵਾਰ ਮੂਹਰੋਂ ਖੜਮੀ ਰਹੇ ਸਟ੍ਰੇਟ ਤੇ ਪਿੱਛੇ ਅੱਡੀਆਂ ਤੇ ਡਿੱਗੇ ਹਨਾ। ਇੱਕ ਵਾਰੀ ਲੰਬਾਈ ਚੈੱਕ ਕਰ ਲਈਏ ਆਪਾਂ ਨੇ ਚੰਗੀ ਤਰ੍ਹਾਂ ਇੱਥੋਂ ਸੈੱਟ ਕਰਕੇ ਨਾ ਇਸ ਤਰ੍ਹਾਂ। ਤੇ ਹੇਠਲੇ ਪਾਸੇ ਟੱਕ ਜ਼ਰੂਰ ਲਾ ਲਿਆ ਕਰੋ ਵੀ ਆਪਾਂ ਨੂੰ ਪਤਾ ਲੱਗ ਜੇ ਹੇਠਲਾ ਪਾਸਾ ਕਿਹੜਾ ਤੇ ਉਤਲਾ ਕਿਹੜਾ। ਇਹ ਇਸ ਤਰ੍ਹਾਂ ਫੋਲਡ ਕਰ ਲਾਂਗੇ ਨਾ ਇੱਥੋਂ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਭੈਣੋ, ਮਿਹਨਤ ਬਹੁਤ ਆਉਂਦੀ ਹੈ ਨਾ ਬਣਾਉਣ ਤੇ। ਲਾਈਕ ਕਮੈਂਟ ਤੁਹਾਡਾ ਕਰਨ ਦਾ ਫਰਜ਼ ਬਣਦਾ ਹੀ ਹੈਗਾ। ਆਹ ਲਓ ਪੈਂਤੀ ਤੇ ਤਿੰਨ ਅਠੱਤੀ, ਆਪਾਂ ਇੱਕ ਇੰਚ ਵੱਧ ਰੱਖਿਆ ਤਾਂ ਵੀ ਆਹ ਦੇਖੋ ਕਿੰਨਾ ਘਟ ਗਿਆ ਹਨਾ, ਅੱਧਾ ਕੁ ਇੰਚ ਹੀ ਵਧਿਆ ਆਪਣੇ ਕੋਲੇ। ਬਾਕੀ ਪੌਂਚੇ ਜੜਨ ਤੋਂ ਪਹਿਲਾਂ ਇੱਕ ਵਾਰੀ ਸਲਵਾਰ ਦੀ ਲੰਬਾਈ ਜਿਹੜੀ ਉਹ ਲਾਜ਼ਮੀ ਚੈੱਕ ਕਰਿਆ ਕਰੋ, ਕਈ ਵਾਰੀ ਵੱਧ ਘੱਟ ਹੁੰਦੀ ਆ ਤਾਂ ਉੱਥੇ ਆਪਾਂ ਨੂੰ ਪਤਾ ਲੱਗ ਜੇ ਹਨਾ। ਇੱਥੋਂ ਆਪਾਂ ਨੇ ਲੋੜ ਤੋਂ ਮੁਤਾਬਕ ਚੱਕਤਾ। ਹੁਣ ਇੱਥੇ ਟੱਕ ਲਾਉਂਗਾ ਮੈਂ, ਪਤਾ ਲੱਗ ਜੇ ਆਹ ਪਾਸਾ ਹੇਠਲਾ, ਠੀਕ ਆ। ਆਹ ਲਓ, ਇੱਧਰ ਨਾਲ ਨਾਲੇ ਫੱਟੇ ਕੱਟ ਦੇਣਗੇ। ਹੁਣ ਆਪਾਂ ਬੈਲਟ ਤੇ ਬਾਕੀ ਸਲਵਾਰ ਦੇ ਕੁੰਦੇ ਕੱਟਾਂਗੇ। ਇੱਥੋਂ ਆਪਾਂ ਦੇਖ ਲੈਣੇ ਬੈਲਟ ਕਿੱਥੋਂ ਦੀ ਨਿਕਲੂਗੀ ਆਪਣੀ। ਨਾਲ ਇੱਥੋਂ ਆਪਣੀ ਬੈਲਟ ਬਿਲਕੁਲ ਸਹੀ ਨਿਕਲ ਆਊਗੀ। ਇੱਥੋਂ ਬੈਲਟ ਦਾ ਪੀਸ ਲਾ ਕੇ ਰੱਖ ਦਾਂਗੇ ਸਾਈਡ ਤੇ ਨਾ। ਤੇ ਬੈਲਟ ਆਪਾਂ ਬਾਅਦ ਚ ਵੀ ਕੱਟੀ ਹੋਊਗੀ, ਕੇਰਾਂ ਸਲਵਾਰ ਕੱਟ ਦਈਏ, ਫਿਰ ਲਾਈਟ ਚਲੀ ਜਾਊਗੀ ਹਨਾ। ਬੈਲਟ ਜਿਹੜੀ ਹੈਗੀ ਇਸ ਭੈਣ ਦੀ ਉਹ ਸਾਢੇ ਪੱਚੀ ਇੰਚ, ਥੋੜਾ ਜਿਹਾ ਕੱਪੜੇ ਦੇ ਵਿੱਚ ਕਾਣ ਆ, ਆਪਾਂ ਸਾਢੇ ਛੱਬੀ ਦਾ ਪੀਸ ਲਾ ਕੇ ਸਾਈਡ ਤੇ ਇੱਕ ਵਾਰੀ ਰੱਖ ਦਿੰਦੇ ਹਾਂ। ਲਓ ਇੱਥੋਂ ਬਿਲਕੁਲ ਸਿੱਧਾ ਆ ਜਾਊਗਾ ਹਨਾ, ਨਾਲੇ ਕੱਪੜਾ ਆਪਣਾ ਸਿੱਧਾ ਹੋ ਜਾਊਗਾ। ਸਾਢੇ ਛੱਬੀ ਦਾ ਆਪਾਂ ਨੇ ਪੀਸ ਲਾ ਕੇ ਸਾਈਡ ਤੇ ਰੱਖ ਦੇਣਾ। ਸਲਵਾਰ ਆਪਾਂ ਬਾਅਦ ਚ ਕੱਟਾਂਗੇ, ਪਹਿਲਾਂ ਬੈਲਟ ਬਾਅਦ ਚ ਕੱਟਾਂਗੇ, ਪਹਿਲਾਂ ਸਲਵਾਰ ਕੱਟ ਲਈਏ ਹਨਾ। ਚਲੋ ਸਾਰਾ ਕੱਪੜਾ ਹੁਣ ਆਪਾਂ ਦੂਰਾ ਕਰ ਲਾਂਗੇ ਇਸ ਤਰ੍ਹਾਂ। ਕੰਨੀ ਕੱਢਾਂਗੇ ਪਹਿਲਾਂ। ਲਓ ਜੀ, ਪੂਰੀ ਪ੍ਰੈਸ ਕੋਲੇ ਗਰਮ ਰੱਖਿਆ ਕਰੋ ਸਲਵਾਰ ਜਦੋਂ ਕੱਟਣੀ ਆਪਾਂ ਹਨਾ, ਤਾਂ ਕਿ ਨਾਲ ਨਾਲ ਲੋੜ ਪੈਣ ਤੇ ਆਪਣੇ ਪ੍ਰੈਸ ਮਾਰ ਮਾਰ ਕੇ ਕੱਟਾਂਗੇ। ਕੰਨੀ ਆਪਾਂ ਲਾਜ਼ਮੀ ਕੱਟਣੀ ਹੈ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਕੰਨੀ ਕੱਢਿਆ ਕਰੋ। ਹਾਂ ਮੈਂ ਦੇ ਦਿਓ ਪ੍ਰੈਸ। ਹਾਂਜੀ, ਇੱਥੋਂ ਤੱਕ ਕਰੀਬ ਪਾ ਕੇ ਨਾ ਵੀ ਹਿਲਦਾ ਨਹੀਂ ਫਿਰ ਕੱਪੜਾ, ਸੌਖਾ ਹੋ ਜਾਂਦਾ ਸਲਵਾਰ ਨੂੰ ਕੱਟਣਾ। ਸਾਰੇ ਤੇ ਆਪਾਂ ਇੱਕ ਵਾਰੀ ਪ੍ਰੈਸ ਦਿਖਾ ਦਿੰਦੇ ਹਾਂ। ਪੂਰੇ ਭਾਰੇ ਨਾਪ ਦਾ ਸੂਟ ਸੀਗਾ। ਇਸ ਨਾਪ ਦੀ ਜੇ ਤੁਹਾਨੂੰ ਵੀਡੀਓ ਦੇਖਣੀ ਆ, ਪਰਸੋਂ ਵਾਲੀ ਵੀਡੀਓ ਜਾ ਕੇ ਦੇਖ ਲਓ। ਇਸ ਨਾਪ ਦੀ ਆਪਾਂ ਨਾ ਵੀਡੀਓ ਪਰਸੋਂ ਬਣਾਈ ਸੀ, ਠੀਕ ਆ। ਉੱਪਰੋਂ ਛਾਤੀ ਇਹਨਾਂ ਦੀ ਹੈਗੀ ਸਾਢੇ ਤੇਈ ਇੰਚ ਤੇ ਕਮਰ ਹੈਗੀ ਸਵਾ ਇੱਕੀ। ਇਸ ਨਾਪ ਦਾ ਜਦੋਂ ਵੀ ਭੈਣਾਂ ਨੇ ਸੂਟ ਕੱਟਣਾ, ਮੋਢੇ ਦਾ ਧਿਆਨ ਮਾਰ ਕੇ ਫਿਰ ਕੱਟਣਾ। ਭਾਰਾ ਮੋਢਾ, ਛੋਟਾ ਤੀਰਾ, ਇਹ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਣਾ ਆਪਾਂ ਨੇ ਹਨਾ। ਤਾਂ ਥੱਲੇ ਨੂੰ ਆਪਾਂ ਕਿੰਨਾ ਪਾਉਣਾ।
ਸਲਵਾਰ ਦੇ ਵਿੱਚ ਜਿਹੜੀ ਜਿਹੜੀ ਚੀਜ਼ ਦੀ ਤੁਹਾਨੂੰ ਸਮਝ ਆ ਗਈ ਤਾਂ ਵੀ ਠੀਕ ਆ, ਜਿਹੜੀ ਨਾ ਆਈ ਨਾ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ। ਜ਼ਿਆਦਾ ਵੱਡੀ ਦਿੱਕਤ ਆ ਫਿਰ ਤੁਸੀਂ ਮੈਨੂੰ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਵੀ ਕਰ ਸਕਦੇ ਹੋ। ਛੇ ਇੰਚ ਆਪਾਂ ਫੀਤਾ ਦੁਬਾਰੇ ਕੱਢ ਲਿਆ ਮੈਂ ਥੱਲੇ ਉੱਪਰਲੇ ਪਾਸੇ। ਲੰਬਾਈ ਕਿੰਨੀ ਆ? ਪੈਂਤੀ ਆਪਾਂ ਰੱਖਾਂਗੇ, ਪੈਂਤੀ, ਅਠੱਤੀ, ਦੋ ਢਾਈ ਇੰਚ ਵੱਧ ਰੱਖ ਦਿੰਦੇ ਆਪਾਂ ਨੇ। ਆਹ ਲਓ, ਢਾਈ ਇੰਚ ਵੱਧ ਕਰ ਲਈ, ਸਾਢੇ ਚਾਲੀ ਕਰ ਲਈ, ਹਨਾ। ਤੇ ਜਿਹੜੇ ਪਹੁੰਚੇ ਪਾਏ ਆਪਣੇ ਉਹ ਸਾਢੇ ਗਿਆਰਾਂ ਇੰਚ ਪਾਏ ਆ, ਫੱਟੇ ਚੌੜੇ, ਹਨਾ। ਮੂਹਰੀ ਹੈਗੀ ਚੌਦਾਂ ਇੰਚ, ਬਾਰਾਂ, ਤੇਰਾਂ, ਚੌਦਾਂ, ਜਾਣੀ ਕਿ ਆਪਣਾ ਢਾਈ ਇੰਚ ਉਹ ਕੱਢ ਗਿਆ ਤੇ ਦੋ ਇੰਚ ਸਲਾਈਆਂ ਦਾ ਟੋਟਲ ਹੋ ਗਿਆ ਸਾਢੇ ਚਾਰ। ਇੱਥੋਂ ਆਪਾਂ ਲਾਵਾਂਗੇ ਸਵਾ ਸਵਾ ਦੋ ਇੰਚ ਤੇ ਸਾਈਡ ਵਾਲੇ ਨਿਸ਼ਾਨ। ਸਲਵਾਰ ਮੈਂ ਹਮੇਸ਼ਾ ਹੀ ਵੱਧ ਰੱਖ ਕੇ ਕੱਟਦਾ ਹੁੰਦਾ, ਬੈਕ ਤੋਂ ਸਿੱਟ ਦਿੰਦੇ ਹੁੰਦੇ ਆਪਾਂ ਤਾਂ ਕਿ ਅੱਡੀਆਂ ਨੰਗੀਆਂ ਨਾ ਹੋਣ। ਮੂਹਰੋਂ ਸਲਵਾਰ ਬਿਲਕੁਲ ਸਹੀ ਆਵੇ, ਕਿਉਂਕਿ ਕਈ ਭੈਣਾਂ ਦਾ ਇਸ ਭੈਣ ਦਾ ਪੇਟ ਲੌਂਕਦਾ ਹਨਾ, ਫਿਰ ਸਲਵਾਰ ਅੱਗਿਓਂ ਪੇਟ ਤੇ ਚੜ੍ਹਦੀ ਨਹੀਂ, ਡਿੱਗੀ ਜਾਂਦੀ ਤੇ ਮੂਹਰੇ ਪਹੁੰਚਣ ਦੇ ਉੱਪਰ ਬਲ ਪਈ ਜਾਂਦੇ, ਪਿੱਛੋਂ ਅੱਡੀਆਂ ਨੰਗੀਆਂ ਹੋ ਜਾਂਦੀਆਂ। ਉਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਬਾਕੀ ਹਰ ਇੱਕ ਸਲਵਾਰ ਥੋੜੀ ਜ਼ਰੂਰ ਬੈਕ ਤੋਂ ਨੀਵੀਂ ਰੱਖਿਆ ਕਰੋ ਅੱਡੀਆਂ ਤੋਂ, ਤੇ ਮੂਹਰੋਂ ਚੱਕ ਦਿਆ ਕਰੋ। ਲਓ ਜੀ, ਆਪਾਂ ਇੱਥੋਂ ਇਧਰਲੇ ਪਾਸੇ ਵੀ ਕਰੀਬ ਪਾ ਲਾਂਗੇ। ਜਿਹੜਾ ਆਪਣਾ ਖਰਚਾ ਉਹ ਸਲਵਾਰ ਦੇ ਵਿੱਚੋਂ ਇਧਰਲੇ ਪਾਸੋਂ ਨਿਕਲੂਗਾ ਜਦੋਂ ਮੈਂ ਝੋਲੀ ਕੱਟੂਗਾ। ਝੋਲੀ ਕਿਵੇਂ ਕੱਟਣੀ ਆ ਨਾਲ ਨਾਲ ਤੁਹਾਨੂੰ ਉਹ ਵੀ ਦੱਸ ਦੂੰਗਾ। ਪਹਿਲਾਂ ਆਪਾਂ ਇਹਨੂੰ ਫਟਾਫਟ ਕੱਟ ਕੇ ਪੂਰਾ ਕਰ ਲਈਏ। ਕੰਨੀ ਤੋਂ ਮਾੜਾ ਨਾ ਵੱਧ ਲਾ ਦਿਆ ਕਰੋ ਕੱਪੜਾ, ਕਈ ਵਾਰ ਸਾਈਡ ਤੋਂ ਖਿੱਚ ਮਾਰ ਦਿੰਦਾ। ਠੀਕ ਆ। ਲਓ ਜੀ, ਫੀਤਾ ਦੁਬਾਰੇ ਫੇਰ ਆਪਾਂ ਛੇ ਇੰਚ ਕੱਢਾਂਗੇ ਉੱਪਰ, ਪੈਂਤੀ ਤੇ ਤਿੰਨ ਅਠੱਤੀ ਤੇ ਦੋ ਚਾਲੀ, ਸਾਢੇ ਚਾਲੀ, ਠੀਕ ਆ। ਇਧਰੋਂ ਵੀ ਆਪਾਂ ਸਵਾ ਦੋ ਢਾਈ ਇੰਚ ਰੱਖਾਂਗੇ, ਯਾਨੀ ਭੋਰਾ ਸੂਤ ਨਾ ਚੀਜ਼ ਵੱਧ ਰੱਖ ਲਿਆ ਕਰੋ, ਘਟੇ ਨਾ। ਆ ਲਓ, ਇੱਥੋਂ ਆਪਾਂ ਟੱਕ ਇਧਰਲੀ ਸਾਈਡ ਤੇ ਵੀ ਲਾ ਲਈ, ਇਧਰੋਂ ਫੜ ਲੈਣਾ ਆਪਾਂ ਨੂੰ, ਉਧਰੋਂ ਇਸ ਸਾਈਡ ਤੋਂ ਫੜ ਲਾਂਗੇ। ਲੈਨਿੰਗ ਵਾਲਾ ਸੂਟ ਆ ਜਿਹੜਾ ਆਪਾਂ ਕੱਟ ਰਹੇ ਹਾਂ ਜੀ, ਲੈਨਿੰਗ ਉਧਰ ਨਾਲ ਨਾਲ ਕੱਟੀ ਜਾਂਦੇ ਹੈਗੇ, ਹਨਾ। ਇਹਦੀ ਆਪਾਂ ਲਾਈਨਿੰਗ ਦੀ ਵੀਡੀਓ ਪਾ ਨਹੀਂ ਸਕਦੇ ਕਿਉਂਕਿ ਲਾਈਟ ਦਾ ਕੰਮ ਹੀ ਹੈ ਸਾਰਾ, ਹਨਾ। ਨਾਲ ਨਾਲ ਹੁਣ ਦੋ ਜਣੇ ਲੱਗ ਕੇ ਸੂਟ ਕੱਟਿਆ ਜਾਊਗਾ ਇਹ। ਲਓ ਜੀ, ਇਹਨੂੰ ਇਸ ਤਰ੍ਹਾਂ ਵਿਛਾ ਲੈਣਾ ਸੈੱਟ ਕਰਕੇ। ਜਿਹੜੀਆਂ ਭੈਣਾਂ ਨਵੀਆਂ ਬਿਲਕੁਲ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਾ ਹਰ ਇੱਕ ਵੀਡੀਓ ਆ ਜਾਏਗੀ। ਜਦੋਂ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਫਿਰ ਅਗਲੀ ਵੀਡੀਓ ਤੁਹਾਡੇ ਕੋਲੇ ਆਉਂਦੀ ਨਹੀਂ ਗੀ। ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ ਜਾਂ ਬੱਚਿਆਂ ਨੂੰ ਕਹਿ ਕੇ ਕਰਵਾ ਲਿਆ ਕਰੋ ਤਾਂ ਕਿ ਤੁਹਾਡੇ ਕੋਲੇ ਹਰ ਇੱਕ ਵੀਡੀਓ ਆ ਸਕੇ। ਹਾਂ, ਹੁਣ ਮੈਂ ਆਹ ਨੀਚੇ ਵਾਲਾ ਵੀ ਇਸ ਤਰ੍ਹਾਂ ਹੱਥ ਰੱਖਿਆ ਕਰੋ। ਜੇ ਕਿਸੇ ਤੋਂ ਐ ਨਹੀਂ ਕੱਟਿਆ ਜਾਂਦਾ ਫਿਰ ਪ੍ਰੈਸ ਦੇ ਨਾਲ ਕਰੀਜ ਪਾ ਲਿਆ ਕਰੋ ਇਸ ਜਗ੍ਹਾ ਤੇ, ਹਨਾ। ਚਲੋ ਹੁਣ ਇੱਥੋਂ ਆਪਾਂ ਇੱਧਰਲੇ ਪਾਸੇ ਹਾਂ, ਇੱਥੋਂ ਠੀਕ ਆ। ਜੇ ਕਿਸ ਤੁਹਾਨੂੰ ਐ ਲੱਗਦਾ ਕੱਪੜਾ ਜ਼ਿਆਦਾ ਹਿਲਦਾ, ਫਿਰ ਸਟੈਪਲਾਈਜ਼ਰ ਲਾ ਲਿਆ ਕਰੋ ਇਸ ਤਰ੍ਹਾਂ, ਫਿਰ ਕੱਪੜਾ ਆਪਣਾ ਹਿਲਦਾ ਨਹੀਂ ਗਾ। ਲਓ ਜੀ, ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਚੈਨਲ ਤੇ ਉਹਨੂੰ ਨਹੀਂ ਪਤਾ ਹਨਾ, ਸਟੈਪਲਾਈਜ਼ਰ ਮੈਂ ਲਾਉਣਾ ਹੁੰਦਾ ਹਮੇਸ਼ਾ ਹੀ, ਵੀ ਕੱਪੜਾ ਨਾ ਫਿਰ ਜ਼ਿਆਦਾ ਹਿਲਦਾ ਨਹੀਂ। ਇੱਕ ਆਪਾਂ ਇੱਥੇ ਲਾ ਦਾਂਗੇ, ਹਾਂ, ਫਿਰ ਸੂਟ ਨਾ ਬੰਨਿਆ ਜਾਂਦਾ, ਉਨੀ ਸਫਾਈ ਆਊ ਕੱਟਣ ਦੀ। ਇੱਕ ਆਪਾਂ ਇੱਥੇ ਲਾ ਦਿੰਦੇ ਹੁੰਦੇ ਹਾਂ, ਠੀਕ ਆ। ਹੁਣ ਆਪਾਂ ਇਹਨੇ ਝੋਲੀ ਰੱਖਾਂਗੇ ਮਿਣ ਕੇ ਇਸ ਤਰ੍ਹਾਂ। ਝੋਲੀ ਰੱਖਣ ਵੇਲੇ ਪੂਰਾ ਧਿਆਨ ਰੱਖਣਾ ਆਪਾਂ ਨੇ ਪਹਿਲਾਂ ਲੜ ਇੱਕੋ ਜਿਹੇ ਕਰਕੇ। ਇੱਧਰ ਹੁਣ ਆਪਣਾ ਸਟੈਪਲਾਈਜ਼ਰ ਲਾਉਣ ਦਾ ਇਹ ਪੂਰਾ ਫਾਇਦਾ ਹੁੰਦਾ ਵੀ ਬਾਅਦ ਘੱਟ ਹੁੰਦੀ ਨਹੀਂ, ਸਾਰੇ ਲੜ ਨਾ ਬੰਨੇ ਜਾਂਦੇ ਆ ਪੂਰਾ ਪੂਰਾ ਚੀਜ਼। ਨਹੀਂ ਫਿਰ ਸਲਵਾਰ ਜਦੋਂ ਜੋੜ ਕੇ ਆਪਾਂ ਲਾਸਟ ਸਿਉਣ ਲਾਉਣੇ, ਉੱਥੇ ਹੀ ਬਾਅਦ ਘੱਟ ਜਾਂਦਾ ਕੱਪੜਾ ਆਪਣਾ। ਬਿਲਕੁਲ ਸਹੀ ਹੈ ਨਾ ਇੱਧਰੋਂ। ਹੁਣ ਆਪਾਂ ਲੋੜ ਮੁਤਾਬਕ ਘੇਰ ਰੱਖਾਂਗੇ, ਘੇਰ ਕਿੰਨਾ ਰੱਖਣਾ ਉਹ ਵੀ ਤੁਹਾਨੂੰ ਮੈਂ ਦੱਸੂਗਾ ਕਿਵੇਂ ਮਿਣਨਾ। ਜਿਵੇਂ ਆਪਾਂ ਪਹੁੰਚੇ ਪਾਏ ਸੀਗੇ ਗਿਆਰਾਂ ਸਾਢੇ ਗਿਆਰਾਂ ਇੰਚ ਚੌੜੇ, ਗਿਆਰਾਂ ਦਾ ਤੇ ਕਿੰਨਾ ਹੋ ਗਿਆ ਸਾਢੇ ਪੰਜ ਪੌਣੇ ਛੇ, ਐ ਫੀਤਾ ਟਪਾ ਦਿਆ ਕਰੋ ਉਨੇ ਜਿੰਨੇ ਆਪਾਂ ਪਹੁੰਚੇ ਪਾਏ ਨਾ ਉਹਦਾ ਅੱਧਾ। ਫੱਟੇ ਫੱਟੇ ਗਏ ਨੇ ਜਾਂ ਪਹੁੰਚੇ ਗਏ ਨੇ ਹਨਾ, ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਬੋਲੀ ਹੁੰਦੀ ਹੈ। ਹੁਣ ਘੇਰ ਆਪਾਂ ਪਾਵਾਂਗੇ ਪੈਂਤੀ ਤੇ ਹੋ ਜੂ ਤੁਹਾਡਾ ਸੱਤਰ, ਚੌਂਤੀ ਤੇ ਹੋ ਜੂ ਅਠਾਹਠ। ਆਪਾਂ ਅਠਾਹਠ ਇੰਚ ਪਾ ਕੇ ਦੇਖਦੇ ਹਾਂ। ਸਲਵਾਰ ਜ਼ਿਆਦਾ ਭਾਰੀ ਨਹੀਂ ਕਰਦੇ ਕਿਉਂਕਿ ਅੰਦਰ ਇਹਦੇ ਲਾਈਨਿੰਗ ਵੀ ਆਊਗੀ ਹਜੇ ਹਨਾ। ਇਹ ਲਓ, ਇੱਥੋਂ ਆਪਾਂ ਪਾਵਾਂਗੇ ਇਹਨੂੰ ਝੋਲੀ, ਜਿਵੇਂ ਇਹ ਭੈਣ ਦਾ ਸਰੀਰ ਥੋੜਾ ਭਾਰਾ, ਸਾਢੇ ਦਸ ਇੰਚ ਹਨਾ, ਹੁਣ ਸਾਢੇ ਦਸ ਪਾ ਲਿਆ ਆਪਾਂ। ਲਓ ਜੀ, ਇੱਥੋਂ ਆਪਾਂ ਨੇ ਦੁਬਾਰੇ ਫਿਰ ਇੱਕ ਵਾਰੀ ਚੈੱਕ ਕਰ ਲੈਣਾ ਕਿੰਨੀ ਬਹੁਤਾ ਘੇਰਾ ਹਨਾ। ਜ਼ਿਆਦਾ ਜਿਹਦੇ ਲਾਈਨਿੰਗ ਹੁੰਦੀ ਉਹਦੇ ਬਾਹਲਾ ਭਾਰੀ ਨਾ ਕਰਿਆ ਕਰੋ ਸਲਵਾਰ ਨੂੰ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖੋ। ਇੱਥੋਂ ਆਪਾਂ ਠੀਕ ਆ। ਜੇ ਵੀਡੀਓ ਸਮਝ ਆਈ ਕਟਾਈ ਦੀ ਮੇਰੀ ਤਾਂ ਵੀ ਕਮੈਂਟ ਕਰੋ, ਨਾ ਆਈ ਤਾਂ ਤਾਂ ਵੀ ਕਮੈਂਟ ਕਰਕੇ ਦੱਸਿਓ ਹਨਾ। ਫਿਰ ਮੈਂ ਦੁਬਾਰੇ ਆਰਾਮਦਾਰੀ ਨਾਲ ਜਦੋਂ ਲਾਈਟ ਟਿਕਣ ਲੱਗ ਗਈ ਇਸੇ ਨਾਪ ਦੀ ਦੁਬਾਰੇ ਫਿਰ ਮੈਂ ਵੀਡੀਓ ਪਾ ਦੂੰਗਾ। ਹੁਣ ਆਪਣਾ ਕੱਪੜਾ ਗਲੇ ਗੁਲੇ ਲਾਉਣ ਵਾਸਤੇ ਬਚ ਗਿਆ। ਹੁਣ ਆਪਾਂ ਇਹਨੂੰ ਚੱਕਾਂਗੇ ਅਗਲੇ ਪਾਸੋਂ ਕਿੰਨਾ ਚੱਕਣਾ, ਬੈਕ ਤੋਂ ਕਿੰਨਾ ਡਾਊਨ ਕਰਨਾ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਖੋਲ ਲਾਂਗੇ। ਸਟੈਪਲਾਈਜ਼ਰ ਲਾਉਣ ਦਾ ਬਹੁਤ ਫਾਇਦਾ ਹੁੰਦਾ, ਲਾ ਲਿਆ ਕਰੋ ਸਟੈਪਲਾਈਜ਼ਰ ਹਨਾ, ਤਾਂ ਕਿ ਸੂਟ ਆਪਣਾ ਹਲਦਾ ਨਹੀਂ। ਕੋਈ ਝੋਲੀ ਚੈੱਕ ਕਰ ਲਈ, ਸਹੀ ਆ, ਬਿਲਕੁਲ ਸਹੀ ਆ। ਹੁਣ ਆਪਾਂ ਲੰਬਾਈ ਜਿੰਨੀ ਲੋੜ ਆ ਆਪਾਂ ਨੂੰ ਛੇ ਇੰਚ ਫੀਤਾ ਆਪਾਂ ਟਪਾਤਾ ਇੱਧਰ। ਸਲਵਾਰ ਦੀ ਲੰਬਾਈ ਕਿੰਨੀ ਹੈ ਪੈਂਤੀ, ਆਪਾਂ ਲਾਵਾਂਗੇ ਅਠੱਤੀ ਇੰਚ ਤੇ। ਇਹ ਆ ਲਓ। ਹੁਣ ਆਹ ਨੂੰ ਜਿਹੜਾ ਤੁਸੀਂ ਸਲਾ ਆਪਣਾ ਲਾਉਣਾ ਹੈ ਨਿਸ਼ਾਨ, ਫੱਟੀ ਦੇ ਨਾਲ ਵੀ ਲਾ ਸਕਦੇ ਹੋ, ਜੇ ਫੱਟੀ ਤੁਹਾਡੇ ਕੋਲੇ ਹੈ ਨਹੀਂ ਤਾਂ ਇੰਚੀ ਟੇਪ ਰੱਖ ਕੇ ਲਾ ਲਿਆ ਕਰੋ। ਇੱਥੋਂ ਐ ਹੌਲੀ ਹੌਲੀ ਵਧਾਉਂਦੇ ਜਾਣਾ ਝੋਲੀ ਵਾਲੀ ਸਾਈਡ, ਬਸ ਇੱਥੇ ਜਾ ਕੇ ਖਤਮ ਕਰ ਦਿਆ ਕਰੋ ਇਹ ਨਿਸ਼ਾਨ ਨੂੰ।
ਇਹਦੇ ਨਾਲ ਆਹ ਜਿਹੜਾ ਤੁਹਾਡਾ ਪਾਸਾ ਇਹ ਆ ਗਿਆ ਅੱਡੀਆਂ ਵਾਲਾ ਪਾਸਾ, ਆਹ ਆ ਗਿਆ ਮੂਹਰੇ ਫਰੰਟ ਵਾਲਾ ਪਾਸਾ, ਠੀਕ ਆ। ਜਦੋਂ ਭੈਣਾਂ ਖੜੋਗੇ ਤੁਸੀਂ, ਸਲਵਾਰ ਬਿਲਕੁਲ ਮੂਹਰੋਂ ਆਏ ਆਊਗੀ ਖੜਮੀ, ਬੈਕ ਤੋਂ ਅੱਡੀਆਂ ਦੇ ਉੱਪਰ ਡਿੱਗੂਗੀ, ਪੌੜੀਆਂ ਵੀ ਵਧੀਆ ਬਣਨਗੀਆਂ ਤੇ ਅੱਡੀਆਂ ਵੀ ਢਕੀਆਂ ਰਹਿਣਗੀਆਂ। ਲਓ ਜੀ, ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਓ, ਕਿਉਂਕਿ ਵੀਡੀਓ ਬਣਾਉਣ ਤੇ ਮਿਹਨਤ ਆਉਂਦੀ ਹੈ ਹਨਾ, ਤੇ ਮੈਨੂੰ ਉਦੋਂ ਖੁਸ਼ੀ ਹੁੰਦੀ ਹੈ ਜਦੋਂ ਭੈਣਾਂ ਦੇ ਸਮਝ ਲੱਗਦੀ ਵੀ ਹਾਂ ਬਈ ਆਹ ਚੀਜ਼ ਦੀ ਸਾਨੂੰ ਹੁਣ ਸਮਝ ਲੱਗੀ। ਕਿਉਂਕਿ ਜਿਹੜਾ ਮੈਂ ਛੇ ਇੰਚ ਫੀਤਾ ਟਪਾਉਣਾਗਾ, ਇਹ ਬਹੁਤ ਸਾਰੀਆਂ ਭੈਣਾਂ ਦੇ ਹਜੇ ਤੱਕ ਨਹੀਂ ਸਮਝ ਆਈ। ਕੋਈ ਗੱਲ ਨਹੀਂ, ਹੌਲੀ ਹੌਲੀ ਤੁਹਾਨੂੰ ਸਮਝ ਲੱਗਣ ਲੱਗ ਜੂਗਾ। ਆਪਾਂ ਸਲਵਾਰ ਵੀ ਆਪਣੀ ਸਾਰੀ ਕੱਟੀ ਗਈ ਹੈ ਨਾ, ਹੁਣ ਇਹਦੇ ਨਾਲ ਆਪਾਂ ਬੈਲਟ ਦੇਖ ਕੇ ਕੱਟ ਲਾਂਗੇ। ਆਹ ਆਪਣੇ ਕੋਲੇ ਕੱਪੜਾ ਬੈਲਟ ਵਾਸਤੇ ਪੂਰਾ ਪੂਰੀ ਹੈਗਾ। ਲਿਓ ਜੀ, ਬਸ ਆਹ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਬੱਟ ਜੇ ਪਹਿਲਾਂ ਕੱਢਣੇ ਆਪਾਂ ਚੰਗੀ ਤਰ੍ਹਾਂ ਪ੍ਰੈਸ ਗਰਮ ਕਰਕੇ, ਦੇਖੋ ਇਹਦੇ ਨਾਲ ਫਿਟਿੰਗ ਦਾ ਅੱਧਾ ਇੰਚ ਤੋਂ ਵੀ ਵੱਧ ਫਰਕ ਪੈ ਜਾਂਦਾ। ਦੇਖੋ ਜਿਵੇਂ ਕੱਪੜਾ ਖੋਲਦਾ ਨਾ ਇਹ, ਇਹਨੂੰ ਖੋਲ ਦਿਆ ਕਰੋ, ਬਾਅਦ ਚ ਵੀ ਇਹਨੇ ਖੋਲੀ ਜਾਣੀ ਜਦੋਂ ਆਪਾਂ ਪ੍ਰੈਸ ਕਰਾਂਗੇ। ਆਹ ਚੀਜ਼ ਨਾ ਬੱਟ ਜੇ ਜਿਹੜੇ ਇਹਨੂੰ ਚੰਗੀ ਤਰ੍ਹਾਂ ਪੂਰੀ ਪ੍ਰੈਸ ਗਰਮ ਕਰਕੇ ਜਿੰਨੀ ਕੱਪੜਾ ਝੱਲ ਸਕੇ ਪਹਿਲਾਂ ਇਹਨਾਂ ਨੂੰ ਮਾਰ ਲਿਆ ਕਰੋ ਆਹ ਚੀਜ਼ਾਂ ਨੂੰ, ਐਂ ਕੱਪੜਾ ਖੁੱਲ ਜਾਂਦਾ ਸਾਰਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਭੈਣਾਂ ਨੇ, ਕੁੜਤੀ ਕੱਟਣੀ ਹੈ, ਸਲਵਾਰ 'ਚ ਵੀ ਚਲੋ ਮਾੜਾ ਮੋਟਾ ਚੱਲ ਜੂਗਾ, ਕੁੜਤੀ ਜੇ ਬਾਅਦ 'ਚ ਖੁੱਲ ਜੂ ਫਿਰ ਤੁਹਾਨੂੰ ਦੁਬਾਰੇ ਮਸ਼ੀਨ ਤੇ ਧਾਗਾ ਚੜਾ ਕੇ ਫਿਟਿੰਗ ਕਰਨੀ ਦੁਬਾਰੇ ਬਹੁਤ ਔਖਾ ਜਿਹਾ ਲੱਗਦਾ ਹਨਾ ਕੰਮ ਆਪਣਾ। ਦੇਖੋ ਕਿੰਨਾ ਵੱਧ ਗਿਆ, ਆਪਾਂ ਨੇ ਕਿੰਨਾ ਘੱਟ ਰੱਖਿਆ ਸੀਗਾ ਤੇ ਚੌੜਾ ਵੀ ਕਿੰਨਾ ਵੱਧ ਗਿਆ। ਹੁਣ ਆਪਾਂ ਜਿਹੜੀ ਬੈਲਟ ਇਹਨਾਂ ਦੀ ਹੈਗੀ ਉਹ ਸਾਢੇ ਪੱਚੀ ਇੰਚ ਆਪਾਂ ਲਾਵਾਂਗੇ ਸਾਢੇ ਛੱਬੀ ਤੇ। ਹਾਂ ਠੀਕ ਹੈ, ਪੂਰਾ ਪੂਰੀ ਰੱਖਣਾ ਆਪਣਾ ਇਹ। ਇਧਰੋਂ ਆਪਾਂ ਬੈਲਟ ਪਾਵਾਂਗੇ ਸਵਾ ਛੇ ਇੰਚ ਜਾਂ ਸਾਢੇ ਛੇ ਇੰਚ ਚੌੜੀ। ਹਾਂ, ਹਰ ਇੱਕ ਚੀਜ਼ ਮੈਂ ਥੋੜੀ ਜਿਹੀ ਵੱਧ ਰੱਖਦਾ ਹੁੰਦਾ ਤਾਂ ਕਿ ਨੀਚੇ ਜਾ ਕੇ ਕੱਟਿਆ ਜਾਵੇ, ਕੋਈ ਦੁੱਖ ਨਹੀਂ ਉਹਦਾ। ਜੇ ਘੱਟ ਗਿਆ ਫਿਰ ਬਹੁਤ ਭੈੜੀ ਲੱਗਦੀ ਸਲਵਾਰ ਪਾਈ ਵੀ ਹੈ ਨਾ। ਹਾਂ, ਇੱਧਰ ਆਪਾਂ ਨੇ ਕਰੀਬ ਬਣਾ ਲਾਂਗੇ ਤਾਂ ਕਿ ਕੱਟਣਾ ਸੌਖਾ ਹੋਵੇ। ਯਾਨੀ ਕਿ ਕਟਿੰਗ ਕਰਨ ਵੇਲੇ ਲਾਜ਼ਮੀ ਪ੍ਰੈਸ ਦੀ ਵਰਤੋਂ ਵੱਧ ਕਰਿਆ ਕਰੋ, ਫਿਰ ਵੱਧ ਤੋਂ ਵੱਧ ਸਫਾਈ ਆਉਂਦੀ ਹੈ ਹਨਾ। ਕੰਨੀ ਆਪਾਂ ਨੇ ਰੱਖਣੀ ਨਹੀਂ ਵਿੱਚ, ਉਹ ਮੈਂ ਕੱਢਤੀ, ਇਧਰ ਆਈ ਸੀ ਬੈਲਟ ਵਾਲੇ ਪਾਸੇ। ਲਓ ਜੀ, ਇਹਦਾ ਆਪਾਂ ਕੁੰਡਾ ਵੀ ਇਸੇ ਤਰ੍ਹਾਂ ਹੀ ਕੱਟਦੇ ਹਾਂ। ਹਾਂ ਠੀਕ ਆ, ਲਓ, ਆਪਣਾ ਸਾਰਾ ਸੂਟ ਕੱਟ ਕੇ ਤਿਆਰ ਹੋ ਗਿਆ। ਬਾਕੀ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੀ ਭੈਣੋ ਤਾਂ ਉਹ ਮੈਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਜਾ ਕੇ, ਫਿਰ ਮੈਂ ਇਸੇ ਨਾਪ ਦੀ ਦੁਬਾਰੇ ਵੀਡੀਓ ਬਣਾ ਦੂੰਗਾ। ਲਾਈਟ ਬਹੁਤ ਹੀ ਘੱਟ ਆਉਂਦੀ ਆ, ਕਣਕਾਂ ਵੱਢ ਰਹੇ ਆ ਹਨਾ ਕਿਸਾਨ, ਤੇ ਉਹਦੇ ਕਰਕੇ ਲਾਈਟ ਬੰਦ ਕਰਨੀ ਪੈਂਦੀ ਆ, ਉਹ ਵੀ ਜ਼ਰੂਰੀ ਆ ਕੰਮ ਹਨਾ। ਛੇ ਮਹੀਨੇ ਦੀ ਮਿਹਨਤ ਹੁੰਦੀ ਆ ਆਪਣੀ, ਤੇ ਕਿਉਂ ਆਪਾਂ ਤਾਂ ਆਪਦੇ ਬਾਰੇ ਜੀ ਇਕੱਲਾ ਸੋਚਾਂਗੇ, ਦੂਜਿਆਂ ਬਾਰੇ ਨਹੀਂ ਸੋਚਾਂਗੇ, ਫਿਰ ਆਪਣੀ ਵੀ ਗਲਤੀ ਆ। ਆਪਾਂ ਹਨੇਰੇ ਸਵੇਰੇ ਕੰਮ ਹੁਣ ਆਪਾਂ ਨੂੰ ਕਰਨਾ ਹੀ ਪਿਆ ਕਰੂ। ਮੈਂ ਕੋਸ਼ਿਸ਼ ਕਰਿਆ ਕਰੂ ਡੇਲੀ ਇੱਕ ਵੀਡੀਓ ਜ਼ਰੂਰ ਬਣਾਈ ਜਾਵੇ, ਬਾਕੀ ਤੁਸੀਂ ਕਿਸੇ ਕਿਹੋ ਜਿਹੇ ਨਾਪ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਨਾ ਲੇਡੀ ਸੂਟਾਂ ਦੇ ਵਿੱਚ, ਉਹ ਮੈਨੂੰ ਤੁਸੀਂ ਜ਼ਰੂਰ ਦੱਸਿਆ ਕਰੋ। ਇਸ ਨਾਪ ਦੀ ਵੀਡੀਓ ਮੈਂ ਪਹਿਲਾਂ ਪਾ ਚੁੱਕੀ ਆ, ਪਰਸੋਂ ਵੀਡੀਓ ਪਾਈ ਸੀ। ਜਿਹੜੀਆਂ ਭੈਣਾਂ ਨੂੰ ਨਹੀਂ ਕੱਢਣੀ ਆਉਂਦੀ ਪਰਸੋਂ ਵਾਲੀ ਵੀਡੀਓ, ਮੈਨੂੰ ਬੋਲ ਕੇ ਭੇਜ ਦਿਓ WhatsApp ਤੇ, ਮੈਂ ਤੁਹਾਨੂੰ ਦੁਬਾਰੇ ਭੇਜ ਦੂੰ ਆਪਦੇ ਕੋਲ ਲਿੰਕ ਉਹਦਾ, ਹਨਾ। ਤਾਂ ਅੱਜ ਵਾਲੀ ਤੁਹਾਨੂੰ ਵੀਡੀਓ ਸਮਝ ਲੱਗੀ ਜਾਂ ਨਹੀਂ ਲੱਗੀ, ਉਹ ਮੈਨੂੰ ਜ਼ਰੂਰ ਦੱਸਣਾ, ਜਿਹੜੀਆਂ ਭੈਣਾਂ ਮੇਰਾ ਚੈਨਲ ਫੋਲੋ ਕੀਤਾ ਹੋਇਆ, ਹਨਾ। ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਚੈਨਲ ਤੇ ਅੱਜ ਹੀ ਵੀਡੀਓ ਉਹਨਾਂ ਕੋਲ ਆਈ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ। ਜੇ ਇਸ ਤਰ੍ਹਾਂ ਨਹੀਂ ਕਰਨਾ ਹੁੰਦਾ, ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਓ, ਮੈਂ ਉਹਨਾਂ ਦਾ ਨੰਬਰ ਆਪਦੇ ਗਰੁੱਪ ਦੇ ਵਿੱਚ ਐਡ ਕਰ ਲੂੰਗਾ, ਫਿਰ ਹਰ ਇੱਕ ਵੀਡੀਓ ਤੁਹਾਡੇ ਕੋਲੇ ਆਪਦੇ ਆਪ ਹੀ ਆਉਣ ਲੱਗ ਜੂ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।